ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ।
ਇੱਕ ਵੀਰ ਦੇਈਂ ਵੇ ਰੱਬਾ, ਇੱਕ ਖੇਡਦਾ ਚਰੀ
ਚੋਂ ਥਿਆਇਆ। ਇੱਕ ਵੀਰ ਦੇਈਂ ਵੇ ਰੱਬਾ, ਇੱਕ ਖੇਡਦਾ ਚਰੀ ਦੇ ਚੋਂ ਥਿਆਇਆ। ਇੱਕ
ਵੀਰ ਦੇਈਂ ਵੇ ਰੱਬਾ, ਰੱਖੜੀ ਬੰਨ੍ਹਣ ਨੂੰ ਬੜਾ
ਚਿੱਤ ਕਰਦਾ। ਇੱਕ ਵੀਰ ਦੇਈਂ ਵੇ ਰੱਬਾ, ਰੱਖੜੀ ਬੰਨ੍ਹਣ ਨੂੰ ਬੜਾ ਚਿੱਤ ਕਰਦਾ। ਕਾਲੀ ਡਾਂਗ ਤੇ ਗੜਾਸਾ ਮੇਰੇ ਵੀਰ ਦਾ, ਓ ਵੀਰ ਮੇਰਾ ਕੁੜੀਓ। ਕਾਲੀ ਡਾਂਗ ਤੇ ਗੜਾਸਾ ਮੇਰੇ ਵੀਰ ਦਾ, ਓ ਵੀਰ ਮੇਰਾ ਕੁੜੀਓ। ਹੱਥ ਛਤਰੀ ਰੁਮਾਲ ਪੱਲੇ ਸੇਵੀਆਂ, ਓ ਵੀਰ ਮੇਰਾ ਕੁੜੀਓ। ਹੱਥ ਛਤਰੀ ਰੁਮਾਲ ਪੱਲੇ ਸੇਵੀਆਂ, ਓ ਵੀਰ ਮੇਰਾ ਕੁੜੀਓ।
ਦੂਰੋਂ ਸਿਆਣਦੀ ਵੀਰ ਦਾ ਬੋਤਾ, ਪੱਚੀਆਂ ਚੋਂ ਪੱਗ ਸਿਆਣਦੀ।
ਦੂਰੋਂ ਸਿਆਣਦਾ ਵੀਰ ਦਾ ਬੋਤਾ, ਪੱਚੀਆਂ ਦੀ ਪੱਗ ਸਿਆਣਦਾ ਦੂਰੋਂ।
ਮੇਰੇ ਵੀਰ ਕੇ ਵੀਰਾ ਬੋਤਾ, ਪੈਰ ਕਾਲੇ ਪਕੜੇ ਨੇ, ਹਾਕਾਂ ਮਾਰਦੀ ਕੜਾ ਲੈ।